ਬਾਬਾ ਜੀ, ਇਹ ਤਾਂ ਗਰਮੀ ਦੇ ਵਿੱਚ ਤੁਸੀਂ ਠੰਡ ਹੀ ਬਹੁਤ ਕਰਾ ਰੱਖੀ ਆ।
ਆ ਜਾਓ, ਆ ਜਾਓ, ਆ ਜਾਓ। ਮੈਨੂੰ ਤਾਂ ਇਹ ਸੀ ਮਾ ਮੌਸਮ ਖਰਾਬ ਆ, ਤੁਸੀਂ ਅੱਜ ਆਉਂਦੇ ਨਹੀਂ।
ਲੈ, ਕਿਵੇਂ ਨਹੀਂ ਆਉਣਾ ਸੀਗਾ ਜੀ?
ਲੇਟ ਹੋ ਗਏ ਨਾ, ਉਧਰ ਰੱਖ ਦਿਓ।
ਜਦੋਂ ਅੱਜ ਆਪਣਾ ਟਾਈਮ ਸੀ ਜਿਹੜਾ ਫਿਕਸ ਸੀਗਾ ਤੇ ਅੱਜ ਆਪਾਂ ਹੋਰ ਜਾਣਕਾਰੀ ਲੈਣੀ ਆ ਦਵਾਈਆਂ ਦੀ।
ਆ ਜਾਓ, ਬੈਠੋ।
ਨਹੀਂ, ਮੈਂ ਤਾਂ ਤੁਹਾਨੂੰ ਟਾਈਮ ਦਿੱਤਾ ਸੀ, ਮੈਂ ਤਾਂ ਅੱਜ ਪਹੁੰਚਣਾ ਹੀ ਸੀ, ਚਾਹੇ ਮੀਂਹ ਪਵੇ ਚਾਹੇ ਧੁੱਪ ਪਵੇ।
ਬੇਟੀ, ਮੈਨੂੰ ਐ ਸੀ ਮੈਂ ਕਿਹਾ ਬਾਰਿਸ਼ ਖਰਾਬ ਆ, ਮੌਸਮ ਖਰਾਬ ਆ, ਮੈਂ ਕਿਹਾ ਕਾਹਨੂੰ ਤੋਂ ਆਇਆ ਨਹੀਂ ਜਾਣਾ, ਮੈਨੂੰ ਇਹ ਆਸ ਸੀ।
ਲੈ ਜੀ, ਗੱਡੀ ਆਪਣੇ ਕੋਲੇ ਆ, ਲੈ ਮੀਂਹ ਨੂੰ ਕੀ ਸੀਗਾ। ਵੈਸੇ ਮੌਸਮ ਬਹੁਤ ਵਧੀਆ ਅੱਜ।
ਮੌਸਮ ਸੋਹਣਾ।
ਹਾਂਜੀ, ਮੈਂ ਨਾ ਅੱਜ ਇੱਕ ਵਿਸ਼ਾ ਲੈ ਕੇ ਆਈ ਹਾਂ ਤੁਹਾਡੇ ਕੋਲੇ।
ਬੋਲੋ ਜੀ, ਕਿਹੜਾ?
ਮੇਰਾ ਵਿਸ਼ਾ ਅੱਜ ਇਹ ਹੈ ਜੀ ਕਿ ਇੱਕ ਨਾ ਲੋਕਾਂ ਨੂੰ ਆਮ ਲੀਵਰ ਫੈਟੀ ਹੋ ਰਹੀ ਆ, ਜਿਵੇਂ ਮੰਨ ਕੇ ਚਲੋ ਲੋਕਾਂ ਦਾ ਪੇਟ ਭਰਿਆ ਜਾ ਪਿਆ ਹੁੰਦਾ, ਰੋਟੀ ਨਹੀਂ ਹਜ਼ਮ ਹੁੰਦੀ ਤੇ ਤੇਜ਼ਾਬ ਜਾ ਬਾਹਲਾ ਵੱਧਦਾ ਰਹਿੰਦਾ। ਮੈਂ ਉਹਦੇ ਬਾਰੇ ਪੁੱਛਣ ਆਈ ਹਾਂ ਅੱਜ ਤੁਹਾਡੇ ਤੋਂ, ਜਾਣਕਾਰੀ ਲੈਣੀ ਵੀ ਹੈ ਤੇ ਦਵਾਈ ਬਾਰੇ ਵੀ ਪੁੱਛਣਾ ਤੇ ਜਿਹੜੀ ਆਪਣੀ ਆਡੀਅੰਸ ਹੈ। ਓਹੋ, ਇੱਧਰ ਤੁਹਾਡੇ ਕੋਲ ਤਾਂ ਅੰਗਰੇਜ਼ ਵੀ ਬੈਠੇ ਨੇ।
ਇਹ ਵੀਰ ਮੇਰੇ ਜਿਹੜੇ ਇੱਧਰ ਬੈਠੇ ਨੇ, ਇਹ ਇੰਦਰਪ੍ਰੀਤ ਸਿੰਘ ਜੀ ਜਲੰਧਰ ਤੋਂ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਨੂੰ ਉਹਨਾਂ ਦੀ ਤਾਂ ਬੋਲੀ ਸਮਝ ਨਹੀਂ ਆਉਂਦੀ।
ਚਲੋ ਕੋਈ ਗੱਲ ਨਹੀਂ, ਜਿਹੜੇ ਭਾਜੀ ਨਾਲ ਬੈਠੇ ਆ ਉਹ ਤਾਂ ਸਮਝਾਉਣਗੇ।
ਗੁੱਡ ਆਫਟਰਨੂਨ ਕਹਿ ਦੋ, ਗੁੱਡ ਆਫਟਰਨੂਨ ਕਹਿ ਦੋ।
ਗੁੱਡ ਆਫਟਰਨੂਨ। ਹਾਂਜੀ।
ਤੇ ਪਤਾ ਕੀ ਚੱਕਰ ਹੈ, ਇਹ ਇੰਦਰਪ੍ਰੀਤ ਜੀ ਨੇ ਜਿਹੜੇ, ਇਹਨਾਂ ਨੇ ਮੈਨੂੰ ਬਹੁਤ ਵਾਰ ਕਿਹਾ ਵੀ ਮੈਂ ਕੈਨੇਡਾ ਤੋਂ ਆਉਂਗਾ, ਪਹਿਲਾਂ ਹੀ ਮੇਰੇ ਕੋਲੇ ਆਉਂਦੇ ਨੇ।
ਅੱਛਾ ਜੀ।
ਇਹ ਅੰਗਰੇਜ਼ੀ ਦੀ ਇੱਕ ਸਮੱਸਿਆ ਹੈ।
ਹਾਂਜੀ।
ਅਹ ਇੱਕ ਤਾਂ ਨਹੀਂ ਨਹੀਂ, ਤੁਹਾਡੇ ਕਨੀ ਨਹੀਂ ਕੈਮਰਾ ਕਰਦੇ, ਨਹੀਂ ਜਗੋ ਨਾ, ਨਹੀਂ ਦਿਖਾਉਂਦੇ ਨਹੀਂ। ਮੈਂ ਕਿਹਾ ਤੁਹਾਨੂੰ ਕੈਮਰਾ ਨਹੀਂ ਦਿਖਾਉਂਦੇ, ਇੱਧਰ ਹੀ ਰਹੂਗਾ ਕੈਮਰਾ।
ਹਾਂਜੀ।
ਮਨ ਚ ਹੁੰਦਾ ਨਾ ਬੰਦੇ ਦੇ ਵੀ ਮੇਰੇ ਕੰਨੀ ਕੈਮਰਾ ਚਲਾ ਜਾਓ। ਅਸੀਂ ਕਿਸੇ ਦੀ ਵੀ ਵੀਡੀਓ ਨਹੀਂ ਬਣਾਉਂਦੇ, ਕੋਈ ਮਰੀਜ਼ ਆਵੇ ਦਵਾਈ ਲੈਣ, ਬਣਾਉਂਦੇ ਨਹੀਂ ਅਸੀਂ।
ਨਹੀਂ, ਨਹੀਂ, ਵਧੀਆ। ਠੀਕ ਹੈ ਜੀ।
ਅਹ ਇਹ ਇੱਕ ਤਾਂ ਸਮੋਕਿੰਗ, ਸਿਗਰਟ ਬਹੁਤ ਜ਼ਿਆਦਾ ਕਰਦਾ।
ਅੱਛਾ ਜੀ।
ਬਹੁਤ ਜ਼ਿਆਦਾ ਸਿਗਰਟ ਪੀਂਦਾ।
ਹਾਂਜੀ।
ਇੱਕ ਇਹ ਡਰਿੰਕ ਕਾਫੀ ਜ਼ਿਆਦਾ ਕਰਦਾ।
ਅੱਛਾ
ਇਹ ਕਹਿੰਦਾ ਮੈਂ ਇੰਡੀਆ ਤੁਹਾਡੇ ਨਾਲ ਜਾਊਂਗਾ।
ਅੱਛਾ ਜੀ।
Go to India. ਜਿੰਨੀ ਕੁ ਆਪਾਂ ਤੋਂ ਖਿਚੜੀ ਪੱਕਦੀ ਹੈ ਉਨੀ ਕੁ ਪਕਾ ਲੈਂਦੇ ਆ, ਤੇ ਕਿਉਂਕਿ ਮੇਰਾ ਵੀ ਅੰਗਰੇਜ਼ੀ 'ਚ ਹੱਥ ਤੰਗੀ ਹੈ।
ਚਲੋ ਪਕਾਓ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਉਹ ਇਹ ਇੱਕ ਤਾਂ ਸਮੋਕਿੰਗ ਕਰਦੇ ਨੇ।
ਹਾਂਜੀ।
ਇਹ ਕਹਿੰਦੇ ਵੀ ਜਦੋਂ ਇੰਡੀਆ ਜਾਵੋਗੇ ਸਾਨੂੰ ਨਾਲ ਲੈ ਕੇ ਜਾਇਓ।
ਹਾਂਜੀ।
ਇੱਕ ਤਾਂ ਇਹਨਾਂ ਨੇ ਗੋਲਡਨ ਟੈਂਪਲ ਸ੍ਰੀ ਦਰਬਾਰ ਸਾਹਿਬ ਜਾ ਕੇ ਆਏ ਨੇ, ਮੱਥਾ ਟੇਕ ਕੇ ਆਏ ਨੇ, ਬਹੁਤ ਵਧੀਆ ਹੋਇਆ।
ਹਮ। ਅੱਛਾ, ਮੱਥਾ ਟੇਕਣ। ਠੀਕ ਠੀਕ।
ਹੁਣ ਇਹਨਾਂ ਦੀ ਤਿਆਰੀ ਹੈ ਰਾਜਸਥਾਨ ਦੇ ਵਿੱਚ ਜੈਪੁਰ ਜਾਣ ਦੀ, ਘੁੰਮਣਾ ਫਿਰਨਾ।
ਠੀਕ ਹੈ। ਬਹੁਤ ਵਧੀਆ ਗੱਲ ਹੈ ਜੀ।
ਹੁੰਦਾ ਇਹ ਸ਼ੌਕੀਨ ਹੁੰਦੇ ਨੇ ਘੁੰਮਣ ਦੇ।
ਹਾਂਜੀ।
ਤੇ ਇਹਨਾਂ ਨੂੰ ਮੈਂ ਦਵਾਈ ਦੇਤੀ।
ਹਾਂਜੀ।
ਇਹਨਾਂ ਦੀ ਮੈਂ ਕਾਉਂਸਲਿੰਗ ਕਰਨ ਦੇ ਵਿੱਚ ਮੈਨੂੰ ਥੋੜੀ ਜਿਹੀ ਦਿੱਕਤ ਆਈ। ਜਿਵੇਂ ਪਹਿਲਾਂ ਤਾਂ ਹੁਣ ਮੈਂ ਇੰਦਰਜੀਤ ਜੀ ਨੂੰ ਦੱਸਦਾ ਸੀ ਗੱਲ, ਉਹ ਉਹਨਾਂ ਨੂੰ ਦੱਸਦੇ ਸੀ ਅੰਗਰੇਜ਼ੀ 'ਚ ਗੱਲ, ਉਹਨਾਂ ਵਾਲੀ ਗੱਲ ਇਹ ਸੁਣ ਕੇ ਫਿਰ ਮੈਨੂੰ ਦੱਸਦੇ ਸੀ।
ਹਾਂਜੀ। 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 ਅੱਛਾ ਜੀ।
ਕਾਉਂਸਲਿੰਗ ਕਰਦਿਆਂ ਨੂੰ ਸਾਨੂੰ ਮਤਲਬ ਦੋ ਵਾਰ ਤਾਂ ਚਾਹ ਵੀ ਪੀ ਲਈ ਅਸੀਂ।
ਚਲੋ ਵਧੀਆ ਕੀਤਾ ਜੀ।
ਅੱਧਾ ਪੌਣਾ ਘੰਟਾ ਲੱਗ ਗਿਆ, ਪਰ ਬੰਦਾ ਵੈਰੀ ਨਾਈਸ, ਵੈਰੀ ਗੁੱਡ ਕਹਿੰਦਾ ਰਿਹਾ।
ਹਾਂਜੀ। ਅੱਛਾ ਜੀ।
ਚਲੋ ਸਾਨੂੰ ਇੱਕ ਹੌਸਲਾ ਹੋਇਆ, ਅਸੀਂ ਇਹ ਕਹਿਣ ਜੋਗੇ ਹੋ ਗਏ ਵੀ ਕੈਨੇਡਾ ਦੇ ਅੰਗਰੇਜ਼ ਇੰਡੀਆ ਦਵਾਈ ਲੈਣ ਸਾਡੇ ਦਫ਼ਤਰ ਦੇ ਵਿੱਚ ਆਏ।
ਹਾਂਜੀ।
ਇਹ ਸ਼ੇਰਪੁਰ ਦੇ ਲੋਕਾਂ ਨੂੰ, ਸੰਗਰੂਰ ਜ਼ਿਲ੍ਹੇ ਦੇ ਲੋਕਾਂ ਨੂੰ, ਮੇਰੇ ਪਿੰਡ ਦੇ ਲੋਕਾਂ ਨੂੰ, ਪੰਚਾਇਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਤੁਹਾਡੇ ਵਰਗੇ ਚੰਗੇ ਲੋਕਾਂ ਨੂੰ, ਮੇਰੇ ਚਹੇਤਿਆਂ ਨੂੰ ਇੱਕ ਬਹੁਤ ਮਾਣ ਮਹਿਸੂਸ ਵਾਲੀ ਗੱਲ ਹੋਈ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਣ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ ਕਿਉਂਕਿ ਮੌਸਮ ਖਰਾਬ ਹੈ।
ਚਲੋ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ। ਹਾਂਜੀ ਹਾਂਜੀ।
ਮੌਸਮ ਖਰਾਬ ਨਹੀਂ ਹੈਗਾ ਜੀ, ਮੌਸਮ ਅੱਜ ਬਹੁਤ ਸੋਹਣਾ।
ਹਾਂਜੀ, ਮੌਸਮ ਸੁਹਾਣਾ ਹੋ ਗਿਆ।
ਹਾਂਜੀ, ਬੜਾ ਵਧੀਆ ਜੀ।
ਅਸੀਂ ਖਰਾਬ ਪਤਾ ਕਿਉਂ ਕਹਿੰਦੇ ਆ?
ਹਾਂਜੀ।
ਅਸੀਂ ਦਿੰਦੇ ਆ ਨਸ਼ਾ ਛੱਡਣ ਦੀ ਦਵਾਈ ਫ੍ਰੀ, ਸ਼ਰਾਬ ਦੀ ਵੀ ਦਿੰਦੇ ਆ, ਇਹ ਵੀ ਲੈਣ ਆਏ ਨੇ।
ਅੱਛਾ ਜੀ। ਹਾਂਜੀ। ਹਾਂਜੀ।
ਜਦੋਂ ਮੀਂਹ ਪੈਂਦਾ ਲੋਕ ਠੇਕੇ ਨੂੰ ਭੱਜਦੇ ਨੇ,
ਚਲੋ ਜੀ, ਉਹ ਤਾਂ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ।
ਉਹਨਾਂ ਦੀ ਵਿਕਰੀ ਵੱਧ ਜਾਂਦੀ ਹੈ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਚਲੋ ਤੁਸੀਂ ਅੱਜ ਮੈਨੂੰ ਇਹ ਜਿਹੜੀ
ਤੇ ਅੱਜ ਇਹਨਾਂ ਨੇ ਇੱਕ ਹੋਰ ਵੀ ਗੱਲ ਇੰਦਰਪ੍ਰੀਤ ਜੀ ਨੇ ਕੀਤੀ ਵੀ ਸਾਡੇ ਏਰੀਏ ਦੇ ਵਿੱਚ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਨਾ ਜਿਹੜੇ ਮੁੰਡੇ ਚਿੱਟੇ ਦਾ ਨਸ਼ਾ ਕਰਦੇ ਆ, ਆਪਣੀ ਪਹਿਲਾਂ ਵੀ ਇੰਟਰਵਿਊ ਤੇ ਹੋਈ ਸੀ ਕਿ ਨਸ਼ਾ ਛੱਡਣ ਦੀ ਦਵਾਈ ਸਾਡੇ ਕੋਲੇ ਫ੍ਰੀ ਮਿਲਦੀ ਹੈ।
ਹਾਂਜੀ। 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 ਹਾਂਜੀ।
ਅਹ ਜਿੰਨੇ ਮੁੰਡੇ ਚਿੱਟੇ ਦਾ ਨਸ਼ਾ ਕਰਦੇ ਆ, ਖਾਸ ਕਰੇ ਕਿ ਇੰਜੈਕਟ ਕਰਦੇ, ਟੀਕਾ ਲਾਉਂਦੇ ਆ, ਉਹਨਾਂ ਨੂੰ ਐਚ I ਵੀ ਤੇ ਕਾਲਾ ਪੀਲੀਆ ਹੁੰਦਾ,
ਹਾਂਜੀ। ਇਹਦਾ ਕਾਰਨ ਕੀ?
ਕਿਉਂਕਿ ਇੱਕ ਦੂਜੇ ਦਾ ਟੀਕਾ ਬਦਲ ਲੈਂਦੇ ਨੇ।
ਅੱਛਾ ਜੀ।
ਤੁਹਾਡਾ ਟੀਕਾ ਮੈਂ ਲਾ ਲਿਆ, ਮੇਰਾ ਟੀਕਾ ਇਹਨੇ, ਉਹਦਾ ਟੀਕਾ, ਸਿਰਿੰਜ ਦਾ ਇੱਕ ਹੁੰਦੀ ਹੈ, ਉਹੀ ਲਾਈ ਜਾਂਦੇ ਨੇ ਬਦਲ ਬਦਲ।
ਠੀਕ ਹੈ ਜੀ।
ਇਹਨਾਂ ਨੇ ਨਵੀਂ ਸਿਰਿੰਜ ਤਾਂ ਇਹ ਕਈ ਵਾਰੀ ਸਿਰਿੰਜ ਧਰ ਦਿੰਦੇ ਨੇ ਜੀ, ਖਬਲਾਂ 'ਚ ਲੁਕੋਤੀ, ਤੜਕੋਂ ਉਹ ਕਿਹੜਾ ਧੋਣੀ ਆ ਕਿਹੜਾ ਵਾਲਣੀ ਆ, ਮਾੜੀ ਜਿਹੀ ਪਾਣੀ ਨਾਲ ਧੋਤੀ ਫੇਰ ਲਾ ਲਈ, ਨਾੜਾਂ ਖਰਾਬ, ਸੋਜੇ ਬੁਰਾ ਹਾਲ।
ਹਾਂਜੀ। ਹਾਂ।
ਤੁਸੀਂ ਅਹ, ਬੈਠੋ ਹੀ ਨਹੀਂ ਪਤਾ ਅੱਜ ਦਾ, ਪਰ ਮੌਸਮ ਖਰਾਬ ਹੈ, ਕੋਈ ਐਸਾ ਆ ਜਾਂਦਾ ਜੀ ਹੱਥ ਭੜੋਲਿਆਂ ਵਰਗੇ ਪਏ ਜਾਂਦੇ ਨੇ।
ਅੱਛਾ ਜੀ।
ਉਹ ਮਤਲਬ ਆਪਣੇ ਕੋਲੇ ਕਾਲੇ ਪੀਲੀ ਦਵਾਈ ਵੀ ਮਿਲਦੀ ਹੈ, ਜਿਹੜੀ ਐਚ I ਵੀ ਦੀ ਦਵਾਈ ਹੈ ਉਹ ਵੀ ਆਪਣੇ ਕੋਲੇ ਮਿਲਦੀ ਹੈ।
ਠੀਕ ਹੈ। ਹਾਂਜੀ।
ਉਹ ਸਾਡੇ ਇੱਥੇ ਇੱਕ ਡਾਕਟਰ ਰਾਜਪਾਲ ਜੀ ਰਾਜੂ ਨੇ, ਇੱਕ ਸਾਡੇ ਸਵਾਮੀ ਜੀ ਨੇ ਹਰਿਦੁਆਰ, ਉਹ ਬਣਾਉਂਦੇ ਆ ਤੇ ਥੋੜੀ ਜਿਹੀ ਮਹਿੰਗੀ ਹੈ, ਉਹ ਚ ਹੀਰਾ ਭਸਮ ਪੈਂਦਾ।
ਹਾਂਜੀ। ਅੱਛਾ ਜੀ। ਹਾਂਜੀ।
ਹੀਰੇ ਭਸਮ ਨੇ ਦਵਾਈ ਨੂੰ ਅਹ, ਆਪਣੇ ਬਲੱਡ ਨੂੰ ਸਾਫ਼ ਕਰਨਾ ਹੁੰਦਾ, ਐਚ I ਵੀ ਵੀ ਕਲੀਅਰ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਹੀਂ? ਤੇ ਆਓ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ।
ਠੀਕ ਹੈ।
ਆਪਾਂ ਤਾਂ ਅੰਗਰੇਜ਼ਾਂ 'ਚ ਗੱਲ ਕਰਦੇ ਕਰਦੇ ਕੈਨੇਡਾ ਹੀ ਜਾਏ ਸੀ।
ਚਲੋ ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂਜੀ, ਮੈਨੂੰ ਮੈਂ ਤੁਹਾਨੂੰ ਇਹ ਕ- ਕਹਿੰਦੀ ਸੀ ਵੀ ਜਿਹੜਾ ਅੱਜ ਦਾ ਮੇਰਾ ਵਿਸ਼ਾ ਉਹ ਹੈਗਾ ਲੀਵਰ ਫੈਟੀ ਦਾ। ਇਹਦੇ ਬਾਰੇ ਮੈਨੂੰ ਜਾਣਕਾਰੀ ਦੱਸੋ ਤੇ ਕਿਉਂ ਹੁੰਦਾ ਤੇ ਕੀ ਕਾਰਨ ਆ ਤੇ ਬਾਕੀ ਇਹਦੀ ਦਵਾਈ ਆ ਜੋ ਉਹਦੇ ਬਾਰੇ ਦੱਸੋ।
ਇੱਕ ਤਾਂ ਜੀ ਅਸੀਂ ਜਿਹੜੀ ਵੀ ਦਵਾਈ ਬਣਾਉਂਦੇ ਆ ਜਾਂ ਜੋ ਵੀ ਦਵਾਈ ਦਿੰਦੇ ਆ, ਉਹਦੇ ਉੱਤੇ ਇੱਕ ਵੱਖਰੀ ਸਾਡੀ ਪਰਚੀ ਲੱਗੀ ਹੁੰਦੀ ਹੈ ਇਸ ਤਰ੍ਹਾਂ।
ਹਾਂਜੀ। ਹਾਂਜੀ। ਠੀਕ ਹੈ।
ਇਹਦੇ ਉੱਪਰ ਲਿਖਿਆ ਹੋਇਆ ਖਾਲੀ ਪੇਟ ਅੱਧਾ ਚਮਚਾ।
ਠੀਕ ਹੈ।
ਇਹ ਟੇਸਟੀ ਬਹੁਤ ਹੈ। ਪੇਟ ਦੇ ਵਿੱਚ ਤੁਹਾਡੇ ਤੇਜ਼ਾਬ, ਗੈਸ, ਐਸਿਡਿਟੀ ਐਸਿਡਿਟੀ ਭਰਿਆ ਭਰਿਆ ਪਿਆ ਪੇਟ, ਉਹਨੂੰ ਇਹ ਸੈੱਟ ਕਰਦਾ।
ਹਾਂਜੀ। ਹਾਂਜੀ।
ਹਜਮ ਨਹੀਂ ਹੁੰਦਾ, ਜ਼ਿਆਦਾ ਖਾ ਲਿਆ, ਬੇਟਾਈਮਾ ਖਾ ਲਿਆ, ਇਹ ਉਹਦੇ ਵਾਸਤੇ ਹੈ।
ਹਾਂਜੀ। ਹਾਂਜੀ। ਠੀਕ ਹੈ।
ਲੀਵਰ ਫੈਟੀ, ਇਹ ਇੱਕ ਇੰਗਲਿਸ਼ ਦਾ ਸ਼ਬਦ ਹੈ।
ਹਾਂਜੀ। ਠੀਕ ਹੈ।
ਵੈਸੇ ਲੀਵਰ ਨੂੰ ਸੋਜ ਆ ਜਾਣਾ, ਅਸੀਂ ਦੇਸੀ ਕਹਿੰਦੇ ਨੇ ਵੈਦ ਜਿਹੜੇ, ਲੀਵਰ ਦਾ ਸੁੱਜ ਜਾਣਾ, ਉਹਦਾ ਸਾਈਜ਼ ਦਾ ਵੱਧ ਜਾਣਾ।
ਠੀਕ ਹੈ। ਹਾਂ ਹਾਂਜੀ ਮੈਮ। ਹਾਂਜੀ।
ਕਿਉਂ ਵੱਧਦਾ ਹੈ?
ਠੀਕ ਹੈ।
ਜਿਹੜੇ ਲੋਕ ਚਿਕਨ, ਆਂਡੇ, ਸ਼ਰਾਬਾਂ, ਭਾਰਾ ਖਾਣਾ, ਪੂਰੀਆਂ ਛੋਲੇ ਖਾਂਦੇ ਨੇ, ਘਿਓ ਜ਼ਿਆਦਾ ਖਾਂਦੇ ਨੇ, ਪੰਜੀਰੀਆਂ ਜ਼ਿਆਦਾ ਲੋੜ ਤੋਂ ਵੱਧ ਖਾਂਦੇ ਨੇ, ਉਹਨਾਂ ਦਾ ਲੀਵਰ ਫੈਟੀ ਹੋ ਜਾਂਦਾ।
ਹਾਂਜੀ। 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 ਅੱਛਾ ਜੀ।
ਇੱਥੇ ਸਵਾਲ ਇੱਕ ਹੋਰ ਵੀ ਹੁੰਦਾ ਹੈ, ਕਈ ਬੰਦੇ ਕਹਿੰਦੇ ਨੇ ਵੀ ਜਨਾਨੀਆਂ ਦਾ ਮੀਟ ਨਹੀਂ ਖਾਂਦੀਆਂ ਕਈ, ਉਹਨਾਂ ਦਾ ਲੀਵਰ ਫੈਟੀ ਆ ਜਾਂਦਾ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ, ਇਹਦਾ ਵੀ ਕਾਰਨ?
ਉਹਦਾ ਲੀਵਰ ਫੈਟੀ ਤਾਂ ਆਉਂਦਾ ਹੈ, ਉਹ ਆਪਣੇ ਪਿੱਤ ਬਾਦਰ ਤੋਂ ਵੱਧ ਵਜਨ ਚੱਕ ਲੈਂਦੀਆਂ ਨੇ।
ਅੱਛਾ ਜੀ।
ਜਿਵੇਂ ਸਿਲੰਡਰ ਖਾਲੀ ਹੋ ਗਿਆ, ਭਰਿਆ ਹੋਇਆ ਸਿਲੰਡਰ ਲਿਆ ਕੇ ਲਾਤਾ, ਦੂਜਾ ਧਰਤਾ।
ਹਾਂਜੀ। ਅੱਛਾ ਜੀ।
ਹੁਣ ਸਾਡੀਆਂ ਬੇਬਿਆਂ ਤਾਂ ਭਾਈ ਟੋਕਾ ਵੀ ਕਰਦੀਆਂ ਸੀ, ਸੰਨੀ ਰਲਾਉਂਦੀਆਂ ਸੀ, ਧਾਰਾਂ ਚੋਂਦੀਆਂ ਸੀ, ਦੁੱਧ ਰਿੜਕਦੀਆਂ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਹੁਣ ਇਹ ਕੰਮ ਤਾਂ ਚੱਲਦਾ ਸੀ, ਸਰੀਰ ਜਿਮ ਸੀ ਇੱਕ।
ਮਤਲਬ ਸਾਰਾ ਦਿਨ ਸਰੀਰ ਚੱਲਦਾ ਸੀ। ਹਾਂਜੀ।
ਚੱਕੀ ਵੀ, ਚੱਕੀ ਮੈਂ ਦੇਖੀ ਤਾਂ ਹੈ ਨਹੀਂ, ਮੇਰੀ ਦਾਦੀ ਦੱਸਦੀ ਵੀ ਚੱਕੀ ਤੇ ਪੀਸਿਆ ਜਾਂਦਾ ਸੀ, ਇਹ ਕੰਮ ਹੁੰਦਾ ਸੀ।
ਹੂੰ। ਹਾਂਜੀ, ਜਿਹੜਾ ਆਟਾ।
ਹੁਣ ਵਾਲੀਆਂ ਕੁੜੀਆਂ ਨਹੀਂ ਕੰਮ ਕਰਦੀਆਂ ਇਹ। ਜਦੋਂ ਸਿਲੰਡਰ ਚੱਕਿਆ, ਆਟੇ ਵਾਲਾ ਪੀਪਾ ਉਹਨਾਂ ਨੂੰ ਘੜੀਸ ਲਿਆ, ਕਣਕ ਵਾਲੀ ਬੋਰੀ ਖਿੱਚ ਲਈ, ਲੀਵਰ ਨੂੰ ਸੋਜ ਆ ਜਾਂਦੀ ਹੈ।
ਹਾਂਜੀ। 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 ਹਾਂਜੀ।
ਇਹਦਾ ਪਰਹੇਜ਼ ਹੈ ਸਭ ਤੋਂ ਵੱਧ।
ਹਾਂਜੀ।
ਪਰਹੇਜ਼ ਵੀ ਸਾਡਾ ਇਹਦੇ ਉੱਤੇ ਲਿਖ ਕੇ ਲਾਇਆ ਹੋਇਆ। ਇਹਦਾ ਤਰੀਕਾ ਇਹ ਹੈ, ਖਾਲੀ ਪੇਟ ਅੱਧਾ ਚਮਚਾ ਲੈਣਾ, ਖਾਣਾ ਖਾਣ ਤੋਂ ਪੰਦਰਾਂ ਮਿੰਟ ਪਹਿਲਾਂ, ਮਗਰੋਂ ਨਹੀਂ ਪਹਿਲਾਂ, ਤਿੰਨ ਚਾਰ ਚਮਚੇ ਇਸ ਦਵਾਈ ਦੇ ਇੰਨੇ ਕੁ ਪਾਣੀ 'ਚ ਪਾਓ, ਦੋ ਟਾਈਮ ਲਓ।
ਹਾਂਜੀ। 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 ਹਾਂਜੀ, ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ।
ਤੁਸੀਂ ਯਕੀਨ ਕਰੋ ਬੇਟੀ, ਇਹਦਾ ਲੀਵਰ ਤੁਹਾਡਾ ਸਟੀਲ ਦਾ ਬਣਾ ਕੇ ਰੱਖ ਦੂਗਾ।
ਅੱਛਾ ਜੀ।
ਜਿਹਦਾ ਵਨ ਗ੍ਰੇਡ ਹੈ, ਇੱਕ ਬੋਤਲ ਬਹੁਤ ਹੈ। ਜੇ ਟੂ ਗ੍ਰੇਡ ਹੈ ਤਾਂ ਦੋ ਤਿੰਨ ਬੋਤਲਾਂ ਪੀ ਕੇ ਕਲੀਅਰ ਹੋ ਜਾਂਦਾ।
ਠੀਕ ਹੈ ਜੀ।
ਕੋਈ ਜ਼ਿਆਦਾ ਮਹਿੰਗੀ ਵੀ ਨਹੀਂ, ਇਸ ਟਾਈਮ ਤਾਂ ਇਹ ਤਕਰੀਬਨ ਹਜ਼ਾਰ ਕੁ ਦੇ ਲਗਭਗ ਹੈ, ਘੱਟ ਹੀ ਹੈ। ਜਿਵੇਂ ਕਿ ਹੁਣ ਦੋ ਹਜ਼ਾਰ ਪੱਚੀ ਚੱਲਦਾ, ਹੁਣ ਇਹ ਵੀਡੀਓ ਤਾਂ ਚੱਲਦੀ ਰਹਿਣੀ ਹੈ, ਕਿਸੇ ਦੇ ਹੱਥ ਦੋ ਹਜ਼ਾਰ ਸਤਾਈ ਅਠਾਈ ਚ ਲੱਗ ਜੇ, ਆਪਾਂ ਕਹਿ ਦਈਏ ਵੀ ਇਹਦਾ ਰੇਟ ਇੱਕ ਹਜ਼ਾਰ ਰੁਪਇਆ ਸੀ, ਉਦੋਂ ਨੂੰ ਇਹਦਾ ਰੇਟ ਤਿੰਨ ਹਜ਼ਾਰ ਹੋ ਜੇ, ਫਿਰ ਪ੍ਰੋਬਲਮ ਖੜੀ ਹੋ ਜਾਂਦੀ ਹੈ ਨਾ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਇੱਕ ਸਾਡੀ ਹੋਰ ਵੀ ਸੋਚ ਹੈ, ਅਸੀਂ ਉਹ ਦਵਾਈ ਦਿੰਦੇ ਹਾਂ ਜਿਹੜੀ ਹਜ਼ਾਰ ਪੰਦਰਾਂ ਸੌ ਤੱਕ ਹੋਵੇ, ਦੋ ਹਜ਼ਾਰ ਤੱਕ ਹੋਵੇ, ਲੈ ਸਕੇ।
ਹਾਂਜੀ, ਹਾਂਜੀ। ਅੱਛਾ ਜੀ, ਮਤਲਬ ਵੀ ਹਰ ਕੋਈ ਬੰਦਾ ਲੈ ਸਕਦਾ।
ਜਿਹੜੀ ਦਵਾਈ ਦਸ ਵੀਹ ਹਜ਼ਾਰ ਦੀ ਹੈ, ਅਸੀਂ ਉਹਨੂੰ ਲਿਖ ਕੇ ਦੇ ਦਿੰਦੇ ਹਾਂ, ਕਾਕਾ ਬਾਜ਼ਾਰ ਚੋਂ ਫੜ ਲਿਆ ਸਮਾਨ, ਸਾਡੇ ਦੋ ਤਿੰਨ ਪੰਸਾਰੀ ਨੇ ਵਧੀਆ ਉਹਨਾਂ ਤੋਂ, ਔਰ ਸਾਡਾ ਨਾਂ ਲਵੇਂਗਾ ਤੈਨੂੰ ਵੀਹ ਪਰਸੈਂਟ ਕੱਟ ਕੇ ਦੇਣਗੇ, ਸਾਡੇ ਕੋਲੇ ਬੈਠ ਕੇ ਪੀਸ ਕੇ ਰਗੜ ਕੇ ਬਣਾ ਕੇ ਲੈ ਜਾ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ।
ਇਹਦਾ ਰਿਜ਼ਲਟ ਬਹੁਤ ਵਧੀਆ ਹੈ।
ਠੀਕ ਹੈ।
ਸੋ ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਸਾਦਾ ਖਾਓ, ਸੈਰ ਕਰੋ, ਤੰਦਰੁਸਤ ਰਹੋ।
ਹੂੰ। ਹਾਂਜੀ। ਹਾਂਜੀ।
ਇਹ ਖਾਲੀ ਪੇਟ ਲੈਣੀ ਹੈ, ਇਹ ਖਾਣਾ ਖਾਣ ਤੋਂ ਪੰਦਰਾਂ ਮਿੰਟ ਪਹਿਲਾਂ ਦੋ ਟਾਈਮ ਤਿੰਨ ਚਾਰ ਚਮਚੇ ਇੰਨੇ ਕੁ ਪਾਣੀ ਚ ਪਾ ਕੇ ਲੈਣੀ ਹੈ।
ਠੀਕ।
ਇਹਦਾ ਰਿਜ਼ਲਟ ਬਹੁਤ ਹੀ ਵਧੀਆ। ਤੁਸੀਂ ਯਕੀਨ ਕਰੋਗੇ ਕਿ ਸਾਡੇ ਕੋਲੋਂ ਪੂਰੀ ਨਹੀਂ ਹੋ ਰਹੀ।
ਠੀਕ। ਮੈਨੂੰ ਇਹਦਾ ਇਹ ਦੱਸੋ ਜੀ, ਇਹਦੇ ਵਿੱਚ ਮਤਲਬ ਤੁਸੀਂ ਕਿਹੜੇ ਕਿਹੜੇ ਜੜੀਆਂ ਬੂਟੀਆਂ ਜਾਂ ਕਿਹੜਾ ਕੋਈ ਫਲ ਫਰੂਟ ਪਾਉਂਦੇ ਹੋ, ਉਹਦੇ ਬਾਰੇ ਜਾਣਕਾਰੀ ਦੱਸੋ ਜੀ।
ਦੇਖੋ, ਤੁਹਾਨੂੰ ਹੋਰ ਸਮਝਾਉਣਾ ਮੈਂ,
ਹਾਂਜੀ।
ਜਿਹੜੇ ਡਾਕਟਰ ਵੈਦ ਸੁਣਦੇ ਨੇ ਹੱਸਣਗੇ ਵੀ, ਮੈਨੂੰ ਕਮੈਂਟ ਵੀ ਹੋ ਸਕਦਾ ਗਲਤ ਕਰ ਦੇਣ।
ਹਾਂਜੀ। ਹਾਂਜੀ।
ਪਹਿਲਾਂ ਮੈਂ ਫੇਸਬੁੱਕ ਤੋਂ ਪੰਜ ਸਾਲ ਗੈਰ ਹਾਜ਼ਰ ਰਿਹਾ।
ਠੀਕ ਹੈ ਜੀ।
ਕਿਉਂ ਰਿਹਾ? ਬੱਚੇ ਮੇਰੇ ਮੁਲਾਜ਼ਮ ਨੇ, ਪੜ੍ਹੇ ਲਿਖੇ ਨੇ, ਬੱਚਾ ਬਾਹਰ ਵੀ ਹੈ ਇੱਕ, ਵੀਡੀਓ ਪਾਤੀ ਥੱਲੇ, ਹੁਣ ਅਗਲਾ ਇਹ ਨਹੀਂ ਸੋਚਦਾ ਇਹਦੀ ਉਮਰ ਕਿਹੜੀ ਹੈ, ਕੀ ਇਹਦਾ ਰੈਂਕ ਹੈ, ਕੀ ਇਹਦੇ ਕੋਲ ਡਿਗਰੀ ਹੈ, ਥੱਲੇ ਪਤਾ ਨਹੀਂ ਕੀ ਲਿਖ ਦੇਣ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਲੋਕਾਂ ਦੀ ਆਦਤ ਹੈ ਬੈਡ ਬੈਡ ਕਮੈਂਟ ਆਪਣੀ ਅਕਲ ਦਾ ਜਨਾਜ਼ਾ ਕੱਢ ਦਿੰਦੇ ਆ।
ਚਲੋ ਕੋਈ ਗੱਲ ਨਹੀਂ, ਲੋਕਾਂ ਦਾ ਤਾਂ ਹਾਂਜੀ। ਬਸ ਹਾਂਜੀ, ਉਹ ਆਪਣਾ ਆਪ ਦੱਸ ਦਿੰਦੇ ਆ।
ਇਵੇਂ ਜਿਵੇਂ ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ, ਕੋਈ ਵੀ ਵੈਦ ਹੈ ਉਹ ਆਪਣਾ ਨੁਕਤਾ ਤਾਂ ਸਾਰਾ ਦਿੰਦਾ ਨਹੀਂ ਹੁੰਦਾ।
ਹਾਂਜੀ। ਹਾਂਜੀ। ਨਾ, ਕਦੀ ਵੀ ਨਹੀਂ ਦਿੰਦੇ।
ਪਹਿਲਾਂ ਮੈਂ ਦੱਸ ਦਿੰਦਾ ਸੀ, ਲੋਕਾਂ ਨੇ ਇਹਦਾ ਨਜਾਇਜ਼ ਫਾਇਦਾ ਹੀ ਉਠਾਇਆ, ਆਹ ਵੀ ਦੱਸ ਦਿਓ, ਆਹ ਵੀ।
ਹਾਂਜੀ। ਠੀਕ ਹੈ।
ਤਿੰਨ ਕਿਸਮ ਦੇ ਨੁਕਤੇ ਨੇ। ਇੱਕ ਨੁਕਤਾ ਤੁਸੀਂ ਘਰੇ ਬਣਾ ਸਕਦੇ ਹੋ, ਇੱਕ ਨੁਕਤਾ ਉਹ ਹੈ ਜਿਹੜਾ ਅਸੀਂ ਤੁਸੀਂ ਘਰੇ ਨਹੀਂ ਬਣਾ ਸਕਦੇ, ਅਸੀਂ ਬਣਾ ਸਕਦੇ ਹਾਂ।
ਹਾਂਜੀ। ਦੱਸੋ ਜੀ।
ਭਾਵ ਸੋਨੂੰ ਜੜੀਆਂ ਬੂਟੀਆਂ ਦੀ ਪਛਾਣ ਨਹੀਂ, ਪਰਖ ਨਹੀਂ। ਇੱਕ ਨੁਕਤਾ ਉਹ ਹੈ ਜਿਹੜਾ ਨਾ ਤੁਸੀਂ ਬਣਾ ਸਕਦੇ ਹੋ, ਨਾ ਅਸੀਂ ਬਣਾ ਸਕਦੇ ਹਾਂ।
ਹੂੰ। ਹਾਂਜੀ। ਹਾਂਜੀ।
ਅਸੀਂ ਉਹ ਗਾਹਾਂ ਬੈਦਨਾਥ, ਡਾਬਰ, ਜੰਡੂ ਕੰਪਨੀ ਵੱਲੋਂ ਇਸ ਤਰ੍ਹਾਂ ਬਣੀਆਂ ਬਣਾਈਆਂ ਗੋਲੀਆਂ ਜਿਹੜੇ ਨੇ ਆ, ਜਿਵੇਂ ਬਸੰਤ ਕੁਸਮਾਕਰ ਨਹੀਂ ਬਣਾ ਸਕਦੇ, ਅਸੀਂ ਇਹ ਦਵਾਈਆਂ ਉਹਨਾਂ ਕੋਲੋਂ ਲੈਂਦੇ ਹਾਂ, ਉਹ ਲੈ ਕੇ ਦੇ ਦਿੰਦੇ ਹਾਂ।
ਹਾਂਜੀ। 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 ਠੀਕ ਹੈ।
ਇਹਦੇ ਵਿੱਚ ਪੁਨਰਵਾ ਪੈਂਦਾ ਹੈ, ਕਾਸਨੀ ਪੈਂਦਾ ਹੈ, ਮਕੋ ਪੈਂਦੀ ਹੈ ਤੇ ਆਮਲਾ ਪੈਂਦਾ ਹੈ, ਜਮੈਣਾ ਪੈਂਦੀਆਂ ਇਹਦੇ ਵਿੱਚ, ਕਾਫੀ ਸਮਾਨ ਇਹਦੇ ਵਿੱਚ ਪੈਂਦਾ।
ਹਾਂਜੀ। ਹਾਂਜੀ। ਠੀਕ ਹੈ।
ਉਹਨੂੰ ਭਿਉਂਤਾ ਜਾਂਦਾ, ਭਿਉਂ ਕੇ ਇਹਦਾ ਅਰਕ ਕੱਢਿਆ ਜਾਂਦਾ ਔਰ ਇਹਦਾ ਸਾਈਡ ਇਫੈਕਟ ਕੋਈ ਨਹੀਂ, ਇਹ ਪਿਆ ਖਰਾਬ ਨਹੀਂ ਹੁੰਦਾ, ਚਾਹੇ ਦੋ ਸਾਲ ਰੱਖ ਲਓ।
ਠੀਕ ਹੈ। ਹਾਂਜੀ।
ਮੈਂ ਬੇਨਤੀ ਕਰਦਾ ਦਰਸ਼ਕਾਂ ਨੂੰ, ਮੇਰਾ ਫੋਨ ਨੰਬਰ ਨੋਟ ਕਰੋ, ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਸੱਤ ਸੌ ਅਠਾਨਵੇਂ। ਇਹਦੇ ਤੇ ਲੋਕੇਸ਼ਨ ਮੰਗ ਸਕਦੇ ਹੋ, ਐਡਰੈਸ ਮੰਗ ਸਕਦੇ ਹੋ।
ਠੀਕ ਹੈ।
ਮੇਰਾ ਥਾਣੇ ਵਾਲਾ ਸ਼ਹਿਰ ਸ਼ੇਰਪੁਰ, ਬਰਨਾਲਾ, ਧੂਰੀ ਤੇ ਮਲੇਰਕੋਟਲਾ ਦੇ ਵਿਚਕਾਰ ਹੈ।
ਠੀਕ ਹੈ।
ਸਾਨੂੰ ਜ਼ਿਲ੍ਹਾ ਫਿਲਹਾਲ ਸੰਗਰੂਰ ਪੈਂਦਾ, ਲੇਕਿਨ ਬਰਨਾਲਾ ਸਾਨੂੰ ਧੂਰੀ ਇਹ ਨੇੜੇ ਪੈਂਦੇ ਆ।
ਠੀਕ ਹੈ। ਠੀਕ ਹੈ।
ਐਤਵਾਰ ਨੂੰ ਕਲੀਨਿਕ ਸਾਡਾ ਬੰਦ ਹੁੰਦਾ, ਬਾਕੀ ਦਿਨ ਅੱਠ ਤੋਂ ਪੰਜ ਹੁੰਦਾ। ਤੁਹਾਨੂੰ ਫੇਰ ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਬੇਟੀ ਜੀ ਆਇਆਂ, ਇੰਨੇ ਦਿਨਾਂ ਬਾਅਦ ਤੁਸੀਂ ਫੇਰ ਆਏ ਔਰ ਤੁਹਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਕਿ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਅੰਗਰੇਜ਼ ਦਵਾਈ ਲੈਣ ਆਏ ਹੋਏ ਨੇ।
Thank you. ਹਾਂਜੀ ਸਰ, ਮੈਂ ਇੱਕ ਹੋਰ ਪੁੱਛਣਾ ਚਾਹੁੰਦੀ ਹਾਂ ਤੁਹਾਨੂੰ ਤੇ ਵੀ ਜਿਹੜੀ ਇਹ ਦਵਾਈ ਹੈ, ਇਹਨੂੰ ਆਪਾਂ ਫਰਿੱਜ 'ਚ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ? ਇਹਦਾ ਮੈਨੂੰ ਦੱਸੋ ਜੀ।
ਕੋਈ ਵੀ ਦਵਾਈ ਲੈਣੀ ਹੈ ਕਿਤੋਂ ਵੀ, ਦੋ ਨੁਕਤੇ ਦੇਣਾ ਤੁਹਾਨੂੰ, ਉਹਦੇ ਉੱਪਰ ਲਿਖਿਆ ਹੀ ਹੁੰਦਾ ਹੈ,
ਹਾਂਜੀ। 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 ਅੱਛਾ ਜੀ।
ਠੰਡੀ ਥਾਂ ਤੇ ਹਨੇਰੇ ਵਿੱਚ ਰੱਖੋ, ਲਿਖਿਆ ਹੁੰਦਾ ਦਵਾਈ ਦੇ ਉੱਤੇ, ਅੰਗਰੇਜ਼ੀ ਲਓ ਦੂਜੀ।
ਠੀਕ ਹੈ। ਠੀਕ ਹੈ ਜੀ।
ਇਹ ਦਵਾਈ ਨੂੰ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ, ਵੈਸੇ ਬਾਹਰ ਵੀ ਰੱਖ ਸਕਦੇ ਹੋ, ਹੁਣ ਮੂਹਰੇ ਮੌਸਮ ਚੇਂਜ ਹੋ ਜਾਣਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹਨੂੰ ਫਰਿੱਜ 'ਚ ਨਾ ਰੱਖੋ ਕਿਉਂਕਿ ਸਿੱਲੀ ਸਿੱਲੀ ਹੋ ਜੂ, ਇਹ 'ਚ ਸੱਤ ਪੁਦੀਨਾ ਪਾਇਆ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ।
ਨੀਂਦ ਤੇ ਕਬਜ਼ ਦੀ ਦਵਾਈ ਪੈਣ ਲੱਗੇ ਲੈਣੀ ਚਾਹੀਦੀ ਹੈ।
ਹਾਂਜੀ। ਠੀਕ ਹੈ।
ਨੀਂਦ ਤੇ ਕਬਜ਼ ਦੀ ਦਵਾਈ ਪੈਣ ਲੱਗੇ ਲੈਣੀ ਚਾਹੀਦੀ ਹੈ।
ਠੀਕ ਹੈ। ਠੀਕ ਹੈ ਜੀ।
ਤੇ ਇੰਨੀ ਗੱਲ ਸੀ, ਦਰਸ਼ਕਾਂ ਦਾ ਆਪਾਂ ਧੰਨਵਾਦ ਕਰੀਏ।
ਧੰਨਵਾਦ ਕਰੀਏ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।